Making tea with Veerpal Kaur. ਪਾਣੀ ਨੂੰ ਥੋੜ੍ਹਾ ਜਿਹਾ ਆਪਾਂ ਨਿੱਘਾ ਕਰ ਲਾਂਗੇ, ਜਿੰਨੀ ਆਪਾਂ ਜਾਣੀ ਆ ਉਹਦੇ ਹਿਸਾਬ ਨਾਲ ਪਾਣੀ ਪਾ ਲਾਂਗੇ। ਜਿਵੇਂ ਮੈਂ ਹੁਣ ਇਕੱਲੀ ਨੇ ਚਾਹ ਪੀਣੀ ਆ ਤੇ ਮੈਂ ਅੱਧਾ ਗਲਾਸ ਪਾਣੀ ਦਾ ਪਾਇਆ ਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਚਾਹ ਪੱਤੀ ਪਾ ਦਾਂਗੇ। ਜੇ ਤੁਹਾਨੂੰ ਥੋੜ੍ਹੀ ਜੇ ਤੁਸੀਂ ਥੋੜ੍ਹੀ ਸਟਰੋਂਗ ਪੀਂਦੇ ਆ ਚਾਹ ਪੱਤੀ ਤਾਂ ਤੁਸੀਂ ਅੱਧਾ ਚਮਚਾ ਹੋਰ ਪਾ ਸਕਦੇ ਆ। ਜਿੱਦਾਂ ਕਿ ਮੈਨੂੰ ਗੁੜ ਵਾਲੀ ਚਾਹ ਪਸੰਦ ਆ ਤਾਂ ਆਪਾਂ ਇਹਦੇ 'ਚ ਗੁੜ ਪਾ ਦਾਂਗੇ, ਨਾਲ ਥੋੜ੍ਹੀ ਜਿਹੀ ਚੀਨੀ ਵੀ ਪਾ ਲਾਂਗੇ ਤਾਂ ਕਿ ਵੀ ਟੇਸਟ ਥੋੜ੍ਹਾ ਬੈਲੈਂਸ ਹੋ ਜੇ। ਆਪਣੀ ਚਾਹ ਹੁਣ ਉਬਲਣ ਲੱਗ ਗਈ ਆ ਥੋੜ੍ਹੀ ਥੋੜ੍ਹੀ, ਠੀਕ ਹੈ ਜੀ। ਆਹ ਹੌਲੀ ਦੇਣੀ ਗੁੜ ਖੁਰ ਜੂਗਾ। ਮੈਨੂੰ ਲੱਗਦਾ ਇਹ ਨਹੀਂ ਖੁਰ ਰਿਹਾ ਹੈਗਾ, ਇਹਨੂੰ ਥੋੜ੍ਹਾ ਆਪਾਂ ਇੱਦਾਂ ਹਿਲਾ ਲੈਂਦੇ ਹਾਂ, ਠੀਕ ਹੈ ਜੀ। ਆਹ ਦੇਖੋ ਜਿੱਦਾਂ ਚਾਹ ਉਬਲਣ ਲੱਗ ਗਈ, ਇਹਨੂੰ ਆਪਾਂ ਨਾ ਪ੍ਰੋਪਰ ਕਾੜਨਾ ਆ। ਜਦੋਂ ਪੂਰੀ ਕੜ ਜੂਗੀ ਫਿਰ ਆਪਾਂ ਹੁਣ ਜਿੱਦਾਂ ਮੈਂ ਅੱਧਾ ਗਲਾਸ ਪਾਣੀ ਦਾ ਪਾਇਆ ਤਾਂ ਮੈਂ ਜਿੱਦਾਂ ਦੁੱਧ ਥੋੜ੍ਹਾ ਘੱਟ ਪੀਂਦੀ ਹਾਂ ਤਾਂ ਉਹਦੇ ਹਿਸਾਬ ਨਾਲ ਪਾਣੀ ਪਾਉਂਗੀ। ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਤੁਸੀਂ ਦੁੱਧ ਕਿੰਨਾ ਕੁ ਪੀਂਦੇ ਹੋ। ਸੌਰੀ ਗਾਇਸ, ਮੈਂ ਤੁਹਾਨੂੰ ਨਾ ਦੱਸਣਾ ਭੁੱਲ ਗਈ, ਚਾਹ ਦੇ ਵਿੱਚ ਨਾ ਤੁਸੀਂ ਪਾਣੀ ਜਦੋਂ ਗਰਮ ਹੁੰਦਾ ਹੈ ਉਹਦੇ 'ਚ ਲੌਂਗ ਲਾਚੀਆਂ ਵੀ ਪਾਉਣੀਆਂ। ਜਿੱਦਾਂ ਅੱਜ ਮੇਰਾ ਮਨ ਨਹੀਂ ਸੀਗਾ ਤਾਂ ਮੈਂ ਨਹੀਂ ਪਾਈਆਂ। ਨੈਕਸਟ ਟਾਈਮ ਤੋਂ ਆਪਾਂ ਜਦੋਂ ਵੀਡੀਓ ਬਣਾਵਾਂਗੇ ਆਪਾਂ ਤੁਹਾਨੂੰ ਦੱਸਾਂਗੇ ਵੀ ਚਾਹ ਥੋੜ੍ਹਾ ਪਾਣੀ ਕੋਸਾ ਕਰਕੇ ਵਿੱਚ ਲੌਂਗ ਇਲਾਇਚੀ, ਜੇ ਤੁਸੀਂ ਮੁਲੱਠੀ ਪਾਉਣੀ ਮੁਲੱਠੀ ਪਾ ਸਕਦੇ ਹੋ, ਅਦਰਕ ਪਾਉਣਾ ਅਦਰਕ ਵੀ ਪਾ ਸਕਦੇ ਹੋ। ਲਾਈਕ ਵੀ ਡਿਪੈਂਡ ਕਰਦਾ ਆ ਕਿ ਤੁਸੀਂ ਕਿੱਦਾਂ ਦੀ ਚਾਹ ਪਸੰਦ ਕਰਦੇ ਆ। ਅਤੇ ਬਟ ਅੱਜ ਮੇਰਾ ਇਰਾਦਾ ਨਹੀਂ ਸੀਗਾ ਕੁਛ ਵੀ ਪਾਉਣ ਦਾ ਕਿਉਂਕਿ ਮੈਂ ਨਾਈਟ ਡਿਊਟੀ ਤੋਂ ਆਈ ਹਾਂ ਅਤੇ ਮੈਂ ਕਾਫੀ ਥੱਕੀ ਹੋਈ ਹਾਂ। ਸੋ ਆਪਾਂ ਜ਼ਿਆਦਾ ਮਿਹਨਤ ਨਹੀਂ ਕਰਨੀ ਅੱਜ। ਆਹ ਦੇਖੋ ਕਿੱਦਾਂ ਆਪਣੀ ਚਾਹ ਹੁਣ ਉਬਲਣ ਲੱਗ ਗਈ ਆ। ਆਪਾਂ ਥੋੜ੍ਹਾ ਜਿਹਾ ਗੈਸ ਘੱਟ ਕਰਕੇ ਇਹਨੂੰ ਉਬਾਲਾ ਦਵਾਵਾਂਗੇ ਤਾਂ ਕਿ ਇਹਦਾ ਟੇਸਟ ਵਧੀਆ ਆਵੇ। ਕੜੀ ਹੋਈ ਚਾਹ ਵਧੀਆ ਲੱਗਦੀ ਆ ਪੀਣ ਨੂੰ ਨਾ। ਦੇਖੋ ਰੰਗ ਤਾਂ ਚਾਹ ਦਾ ਸੋਹਣਾ ਆਇਆ ਵਾ। ਹੁਣ ਪੀ ਕੇ ਪਤਾ ਲੱਗੂਗਾ ਕਿੱਦਾਂ ਦੀ ਬਣੀ ਆ, ਕਿਉਂਕਿ ਅੱਜ ਮੇਰਾ ਖਾਸ ਇਰਾਦਾ ਨਹੀਂ ਸੀ ਚਾਹ ਬਣਾਉਣ ਦਾ। ਸੋ ਗਾਇਸ, ਤੁਸੀਂ ਵੀ ਆਪੋ ਆਪਣੀ ਚਾਹ ਬਣਾਓ ਅਤੇ ਪੀਓ ਅਤੇ ਮੈਨੂੰ ਦੱਸੋ।